ਇਹ ਤਾਂ ਹੈ ਜਿਹੜੀ ਮੱਦੀ ਕਤਰਾਂ ਤੋਂ ਰਾਬਤ ਸਭ ਤੋਂ ਵੱਧ ਆਉਂਦਾ ਹੈ। ਮੰਦੋਅ ਮੈਡੀਕਲ ਦੇ ਮਤਾਂ ਨੂੰ ਸੁਝਾਉਂਦਾ ਹੈ। ਜਿੰਨਕ ਚੀਜ਼ਾਂ ਵੀ ਆਸ ਤੇ ਜਵਾਨਾਂ ਦਾ ਹੈ। ਐਡਲੂ ਵੈਕਿਨ ਨਜ਼ਰ ਆਈ। ਆਪ ਵੀ ਦੇਖੀ। ਨਹੀਂ ਆਪਣਾ ਨਾਮ ਤੋਂ ਦੋ ਰਚੇ। ਆਪਣੀ ਕਹਾਵਤ ਦੇ ਵਿੱਚ ਜਿਹੜੀ ਸ਼ਰਨਾ ਕੇ ਬੇਟੀ ਸੀ ਉਹਨਾਂ ਦੇ ਨਾਮ ਤੋਂ ਦੇ। ਜਿਹੜੀ ਬੜੀ ਆਵਾਜ਼ ਮੈਂ ਪਿੱਛੇ ਕਰਦੇ ਕਹਿ ਰਹੇ ਨੇ ਤੂੰ ਨਾ ਬਾਹਰ ਬਾਹਰ ਸ਼ੌਂਕ ਬਾਹਰ ਕਰਕੇ ਟਾਈਮ ਟਾਈਮ ਕਰ ਪਟੀਆਂ ਨੂੰ ਸਾਈਡ ਤੇ ਕਰੀ ਮੈਂ ਇਕੱਲਾ ਹੀ ਇਕੱਲੇ ਖਰਾਪ ਨਹੀਂ ਜਾਣਾ ਚੱਲ ਆਓ ਜੀ ਸਾਰੇ ਠੀਕਾ ਇੱਕੜਾ ਸੱਚੀ ਜੇ ਸਾਪਾ ਗੇ ਬੜੀ ਨਹੀਂ ਚਾਹਤਾ ਤਾਂ ਤੇ ਫਿਰ ਨਾ ਨਾ ਨਹੀਂ ਕੋਈ ਗੱਲ ਨਹੀਂ ਆ ਬੀ ਬਹਿ ਜਾ ਹੁਣ ਵਾਸਤੇ ਬਾਹਰ ਕਰਨਾ ਚੱਲ ਚੱਲ ਬਹਿ ਜਾ ਬਹਿ ਜਾ ਬਹਿ ਜਾ ਓਏ ਚਾਹ ਕੇ ਜਾਓ ਉਹ ਵੀ ਇਹ ਜਿਹੜਾ ਇਹ ਥਾਰਾ ਇਹ ਇਥੇ ਪ੍ਰਬੰਧ ਜਿਹੜਾ ਹੈ ਉਹਨੂੰ ਵੇਖੋ ਆਪਦੇ ਵਿਸ਼ੇਸ਼ ਤੌਰ ਤੇ ਜਿਹੜੇ ਨੇ ਇਹ ਸੋਫੇ ਕੋਲੋਂ ਹੁਣ ਤੱਕ ਫੇਰ

ਦੇਖੋ ਇਹ ਜਿਹੜੇ ਬੀਐਸਐਫ ਵਾਲੇ ਵੀ ਸਾਡੇ ਭਰਾ ਆ ਫੌਜ ਵੀ ਸਾਡੀ ਭਰਾ ਆ ਕਿਉਂਕਿ ਬੇਵਸੀ ਇਹਨਾਂ ਦੀ ਹੋ ਗਈ ਸਰਕਾਰਾਂ ਦਾ ਹੱਥ ਖੜੇ ਕਰਕੇ ਆ ਮੈਂ ਪਿੱਛੇ ਹੁਣ ਦੇਖ ਕੇ ਆ ساری ساری ਇਹਨਾਂ ਦਾ ਜਿਹੜਾ ਉਸ ਕੈਂਟਰੀਆ ਸਾਰਾ ਪਾਣੀ ਚ ਡੁੱਬਾ ਪਿਆ ਤੇ ਸਤਗੁਰ ਜੀ ਨੇ ਇੱਕ ਆਦੇਸ਼ ਵੀ ਸਿੱਖ ਨੂੰ ਕੀਤਾ ਸੀ ਵੀ ਜਿੱਥੇ ਨਿਸ਼ਾਨ ਸਭ ਝੁੱਲ ਜਾਏ ਉਹ ਇਸ ਗੱਲ ਦਾ ਪ੍ਰਤੀਕ ਆ ਵੀ ਇੱਥੇ ਦੁਸ਼ਮਣ ਵੀ ਆ ਜਾਏ ਉਹਨੂੰ ਵੀ ਰਾਹਤ ਦੇਣੀ ਆ ਤੇ ਸਾਡੇ ਭਰਾ ਆ ਆਪਣੇ ਤੇ ਆ ਤੁਸੀਂ ਦੇਖਦੇ ਆ ਸਾਰੇ ਵੱਡੇ ਪੱਦਰ ਤੇ ਬੈਠੇ ਆ ਇੱਥੇ ਇਹਨਾਂ ਨੂੰ ਵੀ ਜਿਉ ਆ ਕਹਿੰਦੇ ਆ ਇਹੋ ਮੈਂ ਕਹਿੰਨਾ ਵੀ ਜਿਹੜੇ ਸਰਕਾਰ ਦੇ ਕਾਰਜ ਸਰਕਾਰ ਦਾ ਫੇਲ ਹੋ ਗਈ ਆ ਸਰਕਾਰ ਪੰਜਾਬ ਦੀ ਸਰਕਾਰ ਸੈਂਟਰ ਦੀ ਸਰਕਾਰ ਜਿਨ੍ਹਾਂ ਨੇ ਕਾਰਜ ਕਰਨੇ ਸੀ ਉਹਦਾ ਕੰਨਾਂ 'ਚ ਬੱਤੀਆਂ ਪਾ ਕੇ ਬੈਠੇ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀਦਾਲ ਬਿਵਸਥਾ ਕਈਆਂ ਦਿਨਾਂ ਤੋਂ ਲਗਾਤਾਰ ਇਸ ਗੱਲ ਜਤਨਸ਼ੀਲ ਆ ਵੀ ਇਸ ਪੰਜਾਬ ਦੀ ਧਰਤੀ ਤੇ ਕੋਈ ਵੀ ਭੁੱਖਾ ਨਾ ਜ਼ੋਵੇ ਇਹ ਠੀਕ ਆ ਬਹੁਤ ਸਾਰੇ ਪਿੰਡ ਹਾਲੇ ਉਹ ਵੇਚਰਾਗ ਵੇਚਰਾਗ ਇਸ ਕਰਕੇ ਨਾ ਤਾਂ ਬਿਜਲੀ ਆ ਨਾ ਉਥੇ ਪਸ਼ੂਆਂ ਵਾਲੇ ਕੋਕਾਖਿਆ ਉਹ ਅਸੀਂ ਹੁਣ ਯਤਨ ਕਰਾਂਗੇ ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ ਉਹ ਲੈ ਕੇ ਗੇਸਤੀਆਂ ਵੀ ਆਪਣੀਆਂ ਲੈ ਲੈਣੀਆਂ ਪਵਾਇਮੀ ਜੇਡ ਰਾਤ ਲਈਏ ਤਾਂ ਕਿ ਉਹਨਾਂ ਤੱਕ ਪਹੁੰਚ ਸਕੀਏ ਨਾ ਕਿ ਵੀਡੀਓ ਬਣਾਈਏ ਉਹਨਾਂ ਨੂੰ ਆਪਣਿਆਂ ਨੂੰ ਜੋ ਇਹਨਾਂ ਦਾ ਰੋਜ਼ਮਰਾਂ ਲਈ ਰਾਣ ਵਸੇਰੇ ਲਈ ਜੀਉਣ ਲਈ ਜਿਹੜੇ ਸਾਧਨ ਉਹ ਮਡੇ ਫੋੜੀਆਂ ਦੇ ਸਹਾਰੇ ਆਏ ਹੋਣ ਇਹ ਸਰਕਾਰ ਆਈ ਇਸ ਮੀਡੀਆ ਤੇ ਲਿਖੇ ਸੀ ਤੇ ਉਹ ਸਮਝਦੇ ਆ ਕਿ ਹੁਣ ਕਿਉਂਕਿ ਫੇਲਤਾ ਹੋ ਗਿਆ ਪੂਰੀ ਤਰ੍ਹਾਂ ਇਸ ਕਰਕੇ ਜਤਨਸ਼ੀਲ ਆ ਬੇ ਜਿੱਥੇ ਸ਼ੋਮਣੀ ਕਮੇਟੀ ਜਾਂ ਦੂਜੇ ਸ਼ੋਮਣੀ ਕਾਲੀਦਾਲ ਵਾਲੇ ਆਪਣਾ ਜਤਨਸ਼ੀਲ ਆ ਉਹਨਾਂ ਨੂੰ ਵੀ ਇਹ ਕਾਰਜ ਨਾ ਕਰਦੇ ਬਿਲਕੁਲ ਪਰਮੇਸ਼ਰ ਜਾਣਦਾ ਕੋਈ ਰਾਜਨੀਤੀ ਨੇ ਸ਼ੋਮਣੀ ਕਮੇਟੀ ਦਾ ਕਦੇ ਵੀ ਨਹੀਂ ਕਰਦੀ ਇਹ ਤਾਂ ਧਰਮ ਦੀ ਜੋ ਗੁਰੂ ਨਾਨਕ ਦੇਵ ਪਾਸ਼ਾ ਦੀ ਸਿੱਖਿਆ ਉਹਦੇ ਤੇ ਅਸੀਂ ਚੱਲਦੇ ਆ ਤੇ ਅਸੀਂ ਤਾਂ ਜਤਨਸ਼ੀਲ ਆ ਕੋਈ ਭੁੱਖਾ ਨਾ ਰਹੇ ਪਰ ਇਹਨਾਂ ਤੇ ਮੈਨੂੰ ਅਫਸੋਸ ਆ ਇਸ ਗੱਲ ਦਾ ਅਫਸੋਸ ਨਹੀਂ ਵੱਡਾ ਰੋਸ ਵੀ ਗਿਲਾ ਵੀ ਆ ਕਿ ਜਿਹਨਾਂ ਦੀਆਂ ਵੋਟਾਂ ਲੈ ਕੇ ਤੁਸੀਂ ਪੰਜਵਾਂ ਸਾਲ ਆ ਚਲੇ ਸੱਤਾ ਦੇ ਵਿੱਚ ਤੇ ਹੁਣ ਲੋਕਾਂ ਦੀਆਂ ਬਰੂਹਾਂ 'ਚ ਜਾਉ ਤਾਂ ਸਹੀ ਪਰ ਕਿਉਂ ਨਹੀਂ ਜਾ ਰਹੇ ਪਤਾ ਆ ਵੀ ਲੋਕਾਂ ਨੂੰ ਦੇਵਾਂਗੇ ਕੀ ਜਾ ਕੇ ਹਰ ਇੱਕ ਪੱਖ ਤੋਂ ਫੇਲ ਹੋ ਚੁੱਕੇ ਆ ਆ ਜਿਹੜੇ ਆਪਣੇ ਆ ਦੇਖਦੇ ਆਪਾਂ ਸਰਕਾਰੀ ਤੌਰ ਦੇ ਉੱਤੇ ਜਿਹੜੇ ਇਹਨਾਂ ਨੇ ਕਾਰਜ ਕਰਨੇ ਸੀ ਉਹ ਤਾਂ ਸਾਰੇ ਕਾਰਜ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਅੱਜ ਤੋਂ ਨਹੀਂ ਹਫ਼ਤੇ ਤੋਂ ਕਰ ਰਹੀ ਆ ਤੇ ਅਸੀਂ ਇਸ ਗੱਲ ਇਹ ਮੈਂ ਤਾਂ ਹੁਣ ਮਾਨਸਿਕ ਤੌਰ ਤੇ ਵੀ ਥੋੜਾ ਜਿਹੀ ਪੀੜਾ ਚ ਆਇਆ ਜਿਹੜੇ ਲੋਕਾਂ ਨੂੰ ਦੇਖਦਾ ਗੱਡੀਆਂ ਬੜ ਬੜੀਆਂ ਕੋਠੀਆਂ ਪਾਣੀ ਚ ਖੜੀਆਂ ਸਮੁੰਦਰ ਦੀ ਨਿਆਈ ਆਲੇ ਦੁਆਲੇ ਪਾਣੀ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਦੋ ਚੌਂ ਦਿਨਾਂ ਦੇ ਵਿੱਚ ਕੁਝ ਥੋੜੀ ਜਿਹੀ ਰਾਤ ਮਿਲੂਗੀ ਤੇ ਤੁਸੀਂ ਬਾਦ ਦੇ ਵਿੱਚ ਵੀ ਪਾਣੀ ਥੋੜਾ ਘਟਿਆ ਤੇ ਉਹਦੇ ਨਾਲ ਫਿਰ ਸਮੱਸਿਆਵਾਂ ਜਿਹੜੀਆਂ ਉਹ ਨਹੀਂ ਮੁੱਕਣੀਆਂ ਕਿਉਂਕਿ ਇੱਕ ਵਾਰੀ ਜਿੱਥੇ ਪਾਣੀ ਫਿਰ ਜਾ ਤੁਸੀਂ ਦੇਖੋਗੇ ਉਥੇ ਬਹੁਤ ਸਾਰੀਆਂ ਬਿਮਾਰੀਆਂ ਤੇ ਬਹੁਤ ਸਾਰੇ ਬਿਲਡਿੰਗਾਂ ਵੀ ਡੈਮੇਜ ਹੋ ਜਾਂਦੀਆਂ ਪਰ ਗੁਰੂ ਸਾਹਿਬ ਕਿਰਪਾ ਕਰ ਕੋਈ ਗੱਲ ਨਹੀਂ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਜਤਨ ਸੀਰ ਜਿਹੜਾ ਵਾ ਹੜਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਦਾ ਹਾਂ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਦੇ ਅੱਜ ਸਾਡੇ ਸ਼ਰੂਨਿੰਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਾਜਿੰਦਰ ਸਿੰਘ ਧਮੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹਿੰਕ ਤੱਕ ਰੈਪ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਪਾਪਾਰ ਸ਼੍ਰੋਮਿਕ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਿਕ ਆਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰਾ ਬਾਬੇ ਨਾਨਕ ਆ ਰਿਹਾ ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਮਾਨ ਤੋਂ ਬਾਅਦ ਰਡਿਆਣਾ ਰਜਾਣੇ ਤੋਂ ਬਾਅਦ ਦੋਸਤ ਪੁਰੀ ਸ਼ੂਰ ਫਿਰ ਉਹ ਆਪਣੇ ਦਰਾਂਗਲੇ ਭਾਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰ ਆਰਾ ਹੈ ਢਿਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਲਾਵਾਂਗੇ ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਤੁਹਾਨੂੰ ਮੈਂ ਇਹ ਸਮਝ ਨਾ ਮੈਂ ਰਾਤ ਵੀ ਗੱਲਾਂ ਕਰਦੇ ਆਏ ਸੀ ਜੇ ਕਿਤੇ ਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਸੀ ਪਰ ਅੱਜ ਲੋਕ ਕੋਈ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਇੱਥੇ ਪਾਣੀ ਆ ਲੋਕ ਗਾਂ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਆ ਰਾਮ ਨਾਮ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉੱਤਰਿਆ ਨਹੀਂ ਜੀ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਰਕਵਸ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਪੀ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ 5-5 ਸੀਸੀ ਫੁੱਟ ਪਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝ ਨਾ ਇਹ ਸਾਨੂੰ ਤੇ ਦਿਨ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ ਬੇਆਸਰੇ ਹੋ ਗਏ ਨੇ ਤੇ ਗੁਰਦਰ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹਨਾਂ ਪਹੁੰਚਾਣਾ